ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਿੰਡ ਦਿਵਾਨੀਵਾਲ ਪਿੰਡ ਦਿਵਾਨੀਵਾਲ ਦਾ ਨਿਵਾਸੀ ਹਾਂ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਤੇ ਸ਼ੋਅ ਅੱਜ ਦਾ ਤਾਰੀਕ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸੋਖਾਣੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਵਿੱਚ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਦੇ ਵਿੱਚ ਕਿਸੇ ਵੀ ਕਿਸਮ ਦਾ ਕਿਸੇ ਵੀ ਪਿੰਡ ਵਿੱਚ ਕਿਸੇ ਕਿਸਮ ਦਾ ਨਸ਼ਾ ਨਹੀਂ ਵੇਚਣ ਦਵਾਂਗੇ ਨਸ਼ਾ ਨਹੀਂ ਵੇਚਣ ਦਵਾਂਗੇ ਅਸੀਂ ਕਿਸੇ ਨਸ਼ਾ ਤਸਕਰ ਦੀ ਪਿੰਡ ਵਿੱਚ ਪਿੰਡ ਵਿੱਚ ਉਹਨੂੰ ਵਰਨ ਨਹੀਂ ਦੇਵਾਂਗੇ ਤੇ ਉਹਦੀ ਦਖਲਅੰਦਾਜ਼ੀ ਜਿਹੜੀ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਪਿੰਡ ਦੇ ਵਿੱਚ ਜੋ ਵੀ ਨਸ਼ੇ ਕਰਦੇ ਹਨ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ ਇਕੱਠੇ ਅੱਜ ਪਿੰਡਾਂ ਦੇ ਵਿੱਚ ਨਹੀਂ ਇਹ ਸਮਝ ਲਓ ਵੀ ਦੂਰ ਜਿਹੜਾ ਹੈ ਪੂਰੇ ਪੰਜਾਬ ਦੇ ਵਿੱਚ ਅੱਜ ਚੱਲ ਰਿਹਾ ਹੈ ਔਰ ਇਹ ਜਿਹੜਾ ਪੁਰਾਣੀਆਂ ਸਰਕਾਰਾਂ ਦੀ ਦੇਣ ਸੀ ਜਿਹੜੀ ਇਹ ਨਸ਼ਿਆਂ ਦੀ ਕਿਉਂਕਿ ਮੈਂ ਆਪ ਅਸੀਂ ਸਾਰੇ ਜਿੱਥੇ ਵੀ ਜਾਂਦੇ ਸਾਂ ਲੋਕ ਇੱਕ ਗੱਲ ਕਰਦੇ ਸੀ ਵੀ ਇਹ ਪੁਰਾਣੀਆਂ ਸਰਕਾਰਾਂ ਨੇ ਜਿਹੜਾ ਨਸ਼ਾ ਵਾੜਿਆ ਕੋੜ ਹੈ ਜਿਹੜਾ ਇਹਨੂੰ ਆਪਾਂ ਜੜੋਂ ਖੇੜਨਾ ਔਰ ਅੱਜ ਸਰਕਾਰ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਅੱਜ ਅਰਵਿੰਦ ਕੇਜਰੀਵਾਲ ਜੀ ਵੀ ਪੰਜਾਬ ਦੇ ਵਿੱਚ ਪਹੁੰਚੇ ਨੇ ਅੱਜ ਇਹ ਨਸ਼ਿਆਂ ਦਾ ਕੋੜ ਹੈ ਜਿਹੜਾ ਅੱਜ ਪਿੰਡ-ਪਿੰਡ ਜਾ ਕੇ ਆਪਾਂ ਆਪਣੇ ਲੋਕਾਂ ਨੂੰ ਆਪਣੇ ਸਰਪੰਚ ਸਹਿਬਾਨਾਂ ਨੂੰ ਆਪਣੇ ਮੈਂਬਰ ਸਹਿਬਾਨਾਂ ਨੂੰ ਆਪਣੇ ਸਾਰੇ ਪਿੰਡ ਨਿਵਾਸੀਆਂ ਨੂੰ ਅੱਜ ਮੈਂ ਕਹਿ ਸਕਦਾ ਐ ਵੀ ਉਜਾਗਰ ਕਰ ਰਹੇ ਆਂ ਔਰ ਪ੍ਰਣ ਕਰ ਰਹੇ ਆਂ ਸੌਖਾ ਕੇ ਚੱਲ ਰਹੇ ਆਂ ਵੀ ਆਪਾਂ ਜਿਹੜਾ ਆਪਣਾ ਪਿੰਡ ਐ ਉਹਨੂੰ ਨਸ਼ਾ ਮੁਕਤ ਬਣਾਵਾਂਗੇ ਸੋ ਮੇਰੇ ਨਾਲ ਮੇਰੇ ਬਜ਼ੁਰਗ ਸਹਿਬਾਨ ਮੇਰੀਆਂ ਮਾਵਾਂ ਭੈਣਾਂ ਸਾਡੇ ਨੌਜਵਾਨ ਵੀਰ ਮੈਨੂੰ ਖੁਸ਼ੀ ਹੁੰਦੀ ਐ ਵੀ ਜਿਨ੍ਹਾਂ ਦੇ ਆਉਣ ਵਾਲੇ ਸਮੇਂ ਨੂੰ ਪੰਜਾਬ ਦੇ ਉੱਤੇ ਮੈਂ ਕਹਿ ਸਕਦਾ ਵੀ ਮੋਢਿਆਂ ਦਾ ਜਿਨ੍ਹਾਂ ਦੇ ਉੱਤੇ ਭਰ ਪੈਣਾ ਐ ਨੌਜਵਾਨੀ ਸਾਡੀ ਜਿਹੜੀ ਪ੍ਰਾਣੀਆਂ ਸਰਕਾਰਾਂ ਦੀ ਦੇਣ ਸੀ ਨਸ਼ੇ ਪ੍ਰਤੀ ਜਿਹੜਾ ਇਹ ਕੋਡ ਸਾਨੂੰ ਚੰਬੜਾ ਗਈ ਸੀ ਅੱਜ ਅਸੀਂ ਉਸ ਕੋਡ ਨੂੰ ਹਟਾ ਕੇ ਇੱਕ ਨਵੇਂ ਉਪਰਾਲੇ ਨੂੰ ਤੁਰ ਪਏ ਆ ਸੋ ਮੈਂ ਧੰਨਵਾਦ ਕਰਦਾ ਹਾਂ ਮੁੱਖ ਮੰਤਰੀ ਸਾਹਿਬ ਪੰਜਾਬ ਦਾ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਉਪਰਾਲਾ ਜਿਹੜਾ ਮੇਰੇ ਨਾਲ ਮੇਰੀ ਸਾਰੀ ਟੀਮ ਮੈਂ ਕਹਿ ਸਕਦਾ ਹਾਂ ਆਲਾ ਅਫਸਰ ਅਧਿਕਾਰੀ ਵੀ ਅੱਜ ਦੇ ਸਮੇਂ ਆਪਾਂ ਇਹੋ ਪ੍ਰਣ ਕਰਕੇ ਚੱਲ ਰਹੇ ਆ ਵੀ ਜੇ ਸਾਡੇ ਪੰਜਾਬ ਦੀ ਅਸੀਂ ਜਵਾਨੀ ਬਚਾ ਲਈ ਤੇ ਸਭ ਤੋਂ ਵੱਡਾ ਔਰ ਵੱਡੀ ਇਹ ਪੰਜਾਬ ਦੀ ਤਰੱਕੀ ਹੋਊਗੀ ਸਭ ਤੋਂ ਪਹਿਲਾਂ ਅਸੀਂ ਇਹ ਨਸ਼ਿਆਂ ਦਾ ਕੋੜ ਜਿਹੜਾ ਇਹਨੂੰ ਕਵਰ ਕਰੀਏ ਜੀ ਹੁਣ ਹਰ ਪਿੰਡਾਂ ਦੇ ਵਿੱਚ ਨਸ਼ੇ ਦਾ ਮਹਮ ਸਾਡੀ ਜਿਹੜੀ ਹੈ ਜੁੱਧ ਨਸ਼ੇ ਦੇ ਵਿਰੁੱਧ ਚੱਲ ਰਹੀ ਹੈ ਅਸੀਂ ਕੋਸ਼ਿਸ਼ ਕਰ ਰਹੇ ਆ ਵੀ ਹਰ ਪਿੰਡਾਂ ਦੇ ਵਿੱਚ ਖੇਡ ਦਾ ਜਿਹੜੇ ਗਰਾਊਂਡਾਂ ਦਿੱਤੀਆਂ ਜਾਂ ਵਧੀਆ ਪਾਰਕ ਪਾਰਕਿੰਗਾਂ ਵੀ ਪਾਰਕਾਂ ਬਣਾਈਆਂ ਜਾਂ ਤਾਂ ਜੋ ਕਿ ਸਾਡੇ ਬਜ਼ੁਰਗ ਪਾਰਕਾਂ ਦੇ ਵਿੱਚ ਜਾ ਸਕਣ ਸਾਡੇ ਨੌਜਵਾਨ ਜਿਹੜੇ ਨੇ ਉਹ ਗਰਾਊਂਡਾਂ ਦੇ ਵਿੱਚ ਜਾ ਸਕਣ ਔਰ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਨੇ ਅਲੀਕਿਆ ਹੈ ਸਾਡੀ ਮੈਨੂੰ ਖੁਸ਼ੀ ਵੀ ਆ ਵੀ ਮੈਂ ਉਸ ਪਾਰਟੀ ਦਾ ਛਪਾਈ ਆ ਜਿਹੜਾ ਵਾਕਈ ਇੱਕ ਪੰਜਾਬ ਦਾ ਦਰਦ ਉਹਨੂੰ ਆਪਣੇ ਲੋਕਾਂ ਦੇ ਦਰਦ ਨੂੰ ਆਪਣਾ ਦਰਦ ਸਮਝਦੀ ਆ ਤੁਹਾਨੂੰ ਦੱਸਣਾ ਚਾਹੁੰਨਾ तकरीबन ਇਹ ਬਟਾਲੇ ਨੂੰ 4 ਬਲਾਕ ਪੈਂਦੇ ਨੇ ਔਰ ਮੈਂ ਕਹਿ ਸਕਦਾ ਆ ਵੀ ਨੀਅਰ ਅਬਾਊਟ ਜਿੰਨਾ ਵੀ ਪਿੰਡਾਂ ਦੇ ਵਿੱਚ ਜਾ ਰਹੇ ਆ ਜਿੱਥੇ ਵੀ ਪੰਚਾਇਤ ਦੀ ਜਗਾ ਸਾਨੂੰ ਨਜ਼ਰ ਆ ਰਹੀ ਆ ਆਪਾਂ ਉਥੋਂ ਗਰਾਊਂਡ ਦਾ ਜਿਹੜਾ ਵਾਲੀਬਾਲ ਦੀ ਗਰਾਊਂਡ ਹੋਗੀ ਬੈਡਮਿੰਟਨ ਦੀ ਗਰਾਊਂਡ ਹੋਗੀ ਉਹਦੇ ਲਈ ਪ੍ਰਾਪਰਲੀ ਸਾਡੀ ਕੋਸ਼ਿਸ਼ ਹੈ ਵੀ ਉਹਨਾਂ ਨੂੰ ਤਿਆਰ ਕਰਕੇ ਵਧੀਆ ਟੱਗਣਾ ਉਹਨਾਂ ਦੇ ਹਵਾਲੇ ਕਰੀਏ ਦੇਖੋ ਮੈਂ ਦੱਸਣਾ ਚਾਹੁੰਦਾ ਜੀ ਜੰਗਾਂ ਜੇ ਜਿੱਤੀਆਂ ਨੇ ਤੇ ਲੋਕਾਂ ਦੇ ਸਹਿਯੋਗ ਨਾਲ ਜਿੱਤੀਆਂ ਜਾਂਦੀਆਂ ਨੇ ਔਰ ਆ ਜਿਹੜਾ ਉਹ ਪਰਾਲਾ ਜਿਹੜਾ ਕੀਤਾ ਹੈ ਸਰਕਾਰ ਨੇ ਅੱਜ ਇੱਕ ਬਤੌਰ ਮੈਂ ਕਹਿ ਸਕਦਾ ਵੀ ਪਾਰਟੀ ਨੇ ਇੱਕ ਮੈਂ ਮੈਂ ਅੱਗੇ ਵੀ ਲੋਕਾਂ ਨਾਲ ਅਕਸਰ ਗੱਲ ਕਰਦਾ ਵੀ ਤੁਹਾਡੇ ਕੋ ਪੁਰਾਣੇ ਲੀਡਰ ਸਿਰਫ ਵੋਟਾਂ ਲਈ ਆਉਂਦੇ ਰਹੇ ਪਰ ਤੁਹਾਡੇ ਹੱਕਾਂ ਲਈ ਤੁਹਾਡੇ ਬੱਚਿਆਂ ਦੀ ਭਾਵੇਂ ਕੋਈ ਕਿਸੇ ਨੇ ਗੱਲ ਨਹੀਂ ਕੀਤੀ ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਦੇ ਐਮਐਲਏ ਮੈਂ ਕਹਿ ਸਕਦਾ ਹਾਂ ਵੀ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ ਦੇ ਉਦਘਾਟਨ ਕਰ ਰਹੇ ਨੇ ਦੱਸ ਰਹੇ ਆ ਪਿੰਡ ਵਾਲਿਆਂ ਨੂੰ ਸ਼ਹਿਰ ਵਾਲਿਆਂ ਨੂੰ ਦੱਸ ਰਹੇ ਆ ਵੀ ਆ ਤੁਹਾਡੀਆਂ ਵਾਡਾਂ ਦੇ ਵਿੱਚ ਆ ਸਕੂਲਾਂ ਦੇ ਵਿੱਚ ਅਸੀਂ ਪੈਸਾ ਦਿੱਤਾ ਹੈ ਅੱਜ ਹੁਣ ਨੌਜਵਾਨੀ ਦੀ ਜਵਾਨੀ ਨੂੰ ਬਚਾਉਣ ਦੀ ਬੇਨਤੀ ਕਰ ਰਹੇ ਆ ਉਹੋ ਬੇਨਤੀ ਕਰ ਰਹੇ ਵੀ ਤਗੜੇ ਹੋ ਕੇ ਪ੍ਰਣ ਕਰਕੇ ਚੱਲੀਏ ਇਕੱਠੇ ਹੋ ਕੇ ਚੱਲੀਏ ਤਾਂ ਜੋ ਕਿ ਇਹ ਨਸ਼ਿਆਂ ਦਾ ਕੋੜ ਨੂੰ ਜਿਹੜਾ ਬਿਲਕੁਲ ਖਤਮ ਕਰ ਸਕੀਏ ਜਵਾਨਾਂ ਦਾ ਸਾਰੇ ਲਾਈਕ ਜੀ ਕਾਕਾ ਸਾਹਿਬ ਲਾਈਕ ਜੀ ਫਤਿਹ ਮੇਰਾ ਨਾਮ ਹਰਜੀਤ ਕੌਰ ਵਪਿੰਦੀ ਆਸ਼ਾ ਵਰਕਰਾਂ ਜੀ ਤੇ ਬੜਾ ਵਧੀਆ ਉਪਰਾਲਾ ਕਰ ਰਿਹਾ ਐਮਐਲਏ ਸਾਹਿਬ ਜਿਹੜਾ ਨਸ਼ਾ ਵਿਰੁੱਧ ਕਰਨ ਦੇ ਆ ਕਿ ਸਾਨੂੰ ਸਾਥ ਦੇਣਾ ਚਾਹੀਦਾ ਪਿੰਡ ਵਾਲਿਆਂ ਨੂੰ ਕਿ ਜਿਹੜੇ ਪਿੰਡ 'ਚ ਨਸ਼ਾ ਵੇਚਦੇ ਆ ਜਾ ਜਿਹੜੇ ਬੱਚੇ ਕਰਨਡੇ ਆ ਉਹਨਾਂ ਦਾ ਧਿਆਨ ਰੱਖਿਆ ਜਾਏ ਕਿ ਕਸ਼ਾਵੇਚ ਵਾਲੇ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ ਪਿੰਡ ਵਾਲਿਆਂ ਨੂੰ ਜੀ ਪਿੰਡ ਦੇ ਵਾਲੇ ਸਾਥ ਦੇਣਗੇ ਸਾਰੇ ਨਾਲ ਮਿਲ ਕੇ ਤੇ ਪਏਗਾ ਫਰਕ ਉਹਨਾਂ ਦੇ ਤੇ ਕੀ ਹੈ ਕਿ ਪਿੰਡ ਦੇ ਵਾਲਿਆਂ ਨੂੰ ਸਾਰੇ ਪਿੰਡ ਦੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਕਿਉਂਕਿ ਸਾਡੇ ਬੱਚਿਆਂ ਨੇ ਭਲੇ ਵਾਸਤੇ ਕਰਨਡੇ ਸਾਰਾ ਕੁਝ ਬਹੁਤ ਵੱਡਾ ਭਰਾਲਾ ਕਰਨਡੇ ਹਨ ਸਾਨੂੰ ਸਾਰਿਆਂ ਨਾਲ ਮਿਲ ਕੇ ਸਾਥ ਦੇਣਾ ਚਾਹੀਦਾ ਹੈ ਜੇ ਕੋਈ ਫਾਇਦਾ ਹੋਵੇ ਜੀ ਇਹ ਤਾਂ ਕਰਨਗੇ ਜਰੂਰ